ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਹੈਗੀ ਆ ਪੰਜਾਬੀ ਵਿਆਕਰਨ ਦੀ ਕਲਾਸ। ਪੰਜਾਬੀ ਵਿਆਕਰਨ ਦੇ ਵਿੱਚ ਸਾਡੀਆਂ ਚੱਲ ਰਹੀਆਂ ਸੀ ਸ਼ਬਦ ਸ਼੍ਰੇਣੀਆਂ, ਤਾਂ ਸ਼ਬਦ ਸ਼੍ਰੇਣੀਆਂ ਦੇ ਵਿੱਚੋਂ ਅੱਜ ਸਾਡੀ ਜਿਹੜੀ ਸ਼ਬਦ ਸ਼੍ਰੇਣੀ ਆ ਉਹ ਹੈ ਵਿਸਮਿਕ। ਇਹ ਤੋਂ ਪਹਿਲਾਂ ਅਸੀਂ ਨਾਮ ਦੇਖਿਆ, ਪੜਨਾਮ ਦੇਖਿਆ, ਕਿਰਿਆ ਦੇਖੀ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੰਬੰਧਕ ਤੇ ਯੋਜਕ। ਤਾਂ ਅੱਜ ਸਾਡੀ ਹੈਗੀ ਆ ਵਿਸਮਿਕ ਦੀ ਕਲਾਸ। ਤਾਂ ਵਿਸਮਿਕ ਆਪਾਂ ਦੇਖਿਆ ਸੀ ਸਾਡੇ ਕੋਲ ਟੋਟਲ ਕਿੰਨੀਆਂ ਸ਼ਬਦ ਸ਼੍ਰੇਣੀਆਂ, ਸਾਡੇ ਕੋਲ ਟੋਟਲ ਹੈਗੀਆਂ ਨੇ ਅੱਠ ਸ਼ਬਦ ਸ਼੍ਰੇਣੀਆਂ। ਵਾਕ ਦੇ ਵਿੱਚ ਵਿਚਰਨ ਵਾਲਾ ਹਰੇਕ ਸ਼ਬਦ, ਵਾਕ ਦੇ ਵਿੱਚ ਵਿਚਰਨ ਵਾਲਾ ਸ਼ਬਦ ਕਿਸੇ ਨਾ ਕਿਸੇ ਸ਼ਬਦ ਸ਼੍ਰੇਣੀ ਦੇ ਵਿੱਚ ਆਉਂਦਾ। ਜਦੋਂ ਆਪਾਂ ਕਹਤਾ ਰਾਮ, ਸਾਡੇ ਨਾਂ ਦੀ ਨਾਲ ਦਿਮਾਗ 'ਚ ਆ ਜਾਊਗਾ, ਤਾਂ ਇਹ ਨਾਮ ਸ਼ਬਦ ਸ਼੍ਰੇਣੀ, ਨਾਮ ਜਿਹੜੀ ਸ਼ਬਦ ਸ਼੍ਰੇਣੀ ਆ ਉਹਦੇ ਵਿੱਚ ਆਉਂਦਾ। ਆਪਾਂ ਕਹਤਾ ਉਹ, ਤਾਂ ਸਾਨੂੰ ਪਤਾ ਲੱਗ ਗਿਆ ਇਹ ਕੀ ਆ, ਇੱਕ ਪੜਨਾਮ ਆ। ਆਪਾਂ ਕਹਤਾ ਲਾਲ, ਤਾਂ ਸਾਨੂੰ ਪਤਾ ਲੱਗਿਆ ਕਿ ਇਹ ਕੀ ਇੱਕ ਵਿਸ਼ੇਸ਼ਣ ਆ, ਇਹ ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਦੱਸ ਰਿਹਾ ਤਾਂ ਇੱਕ ਵਿਸ਼ੇਸ਼ਣ ਆ। ਆਪਾਂ ਕਹਤਾ ਪੜ੍ਹਦੀ ਜਾਂ ਕਰਦੀ ਜਾਂ ਜਾਂਦੀ, ਤਾਂ ਇਹ ਕੀ ਆ, ਜਦੋਂ ਆਪਾਂ ਇਹਨੂੰ ਕਿਹੜੀ ਸ਼ਬਦ ਸ਼੍ਰੇਣੀ 'ਚ ਪਾਵਾਂਗੇ ਆਪਾਂ ਨੂੰ ਪਤਾ ਲੱਗ ਗਿਆ ਇਹ ਕੀ ਆ, ਇੱਕ ਕਿਰਿਆ। ਤੇਜ਼ ਪੜ੍ਹਦੀ ਜਾਂ ਤੇਜ਼ ਜਾਂਦੀ ਆ, ਤੇਜ਼ ਦੌੜਦੀ ਆ, ਤਾਂ ਜਦੋਂ ਇਹਦੇ ਨਾਲ ਕਿਰਿਆ ਦੇ ਮੂਹਰੇ ਆ ਕੇ ਇਹਨੂੰ ਚੇਂਜ ਕਰਦੇ ਨੇ ਤਾਂ ਪਤਾ ਲੱਗਿਆ ਕਿ ਇਹ ਕੀ ਆ, ਕਿਰਿਆ ਵਿਸ਼ੇਸ਼ਣ। ਨਾਮ ਜਾਂ ਪੜਨਾਮ, ਨਾਮ ਜਾਂ ਪੜਨਾਮ ਦਾ ਸੰਬੰਧ ਵਾਕ ਦੇ ਬਾਕੀ ਸ਼ਬਦਾਂ ਨਾਲ ਕਰਨ ਲਈ ਜਿਹੜੇ ਸ਼ਬਦ ਆਉਂਦੇ ਨੇ ਉਹ ਹੁੰਦੇ ਸੀ ਸੰਬੰਧਕ। ਦੋ ਵਾਕਾਂ ਨੂੰ ਆਪਸ ਵਿੱਚ ਜੋੜਨ ਲਈ ਦੋ ਉਪਵਾਕ, ਦੋ ਉਪਵਾਕਾਂ ਨੂੰ ਜਦੋਂ ਆਪਸ ਵਿੱਚ ਜੋੜਦੇ ਸੀਗੇ ਤਾਂ ਉਹਨਾਂ ਨੂੰ ਅਸੀਂ ਕਿਹਾ ਯੋਜਕ। ਤੇ ਅੱਜ ਕੁਝ ਕੁ ਸ਼ਬਦ ਜਿਹੜੇ ਆਪ ਮੁਹਾਰੇ ਸਾਡੇ ਮੂੰਹ ਚੋਂ ਨਿਕਲਦੇ ਨੇ, ਆਪ ਮੁਹਾਰੇ ਸਾਡੇ ਮੂੰਹ ਚੋਂ ਨਿਕਲਦੇ ਨੇ, ਤਾਂ ਉਹਨਾਂ ਨੂੰ ਕਿਹੜੀ ਸ਼ਬਦ ਸ਼੍ਰੇਣੀ 'ਚ ਰੱਖਾਂਗੇ, ਉਹਨਾਂ ਨੂੰ ਰੱਖਾਂਗੇ ਅਸੀਂ ਵਿਸਮਿਕ। ਜਿਵੇਂ ਆਪਾਂ ਕਹਿੰਦੇ ਹਾਏ ਰੱਬਾ, ਅਹ ਮਤਲਬ ਕੁਛ ਵੀ, ਜਿਵੇਂ ਆਪਾਂ ਕਹਿੰਦਾ ਸ਼ਾਬਾਸ਼ ਏ। ਹੁਣ ਸ਼ਾਬਾਸ਼ ਏ ਕਾਹਦੇ ਵਿੱਚ ਜਾਊਗਾ, ਨਾਮ 'ਚ, ਪੜਨਾਮ 'ਚ, ਸੰਬੰਧਕ, ਯੋਜਕ, ਕਿਹੜੀ ਸ਼ਬਦ ਸ਼੍ਰੇਣੀ 'ਚ ਜਾਊਗਾ? ਜਦੋਂ ਉਹ ਕਹਿਣਗੇ ਸ਼ਾਬਾਸ਼ ਏ ਤਾਂ ਉਹ ਜਾਊਗਾ ਵਿਸਮਿਕ ਦੇ ਵਿੱਚ। ਹਾਏ ਰੱਬਾ, ਅਹ ਸਦਾ ਸੁਹਾਗਣ ਰਵੇਂ, ਸ਼ਾਬਾਸ਼ ਏ, ਬੱਲੇ ਬੱਲੇ, ਤਾਂ ਇਹ ਸ਼ਬਦ ਸਾਰੇ ਕੀ ਨੇ, ਵਿਸਮਿਕ। ਜਿਨ੍ਹਾਂ ਸ਼ਬਦਾਂ ਵਿੱਚ ਕਿਸੇ ਨੂੰ ਸੰਬੋਧਨ ਕਰਨ ਵੇਲੇ ਖੁਸ਼ੀ, ਗਮੀ ਜਾਂ ਹੈਰਾਨੀ ਦੇ ਭਾਵਾਂ ਨੂੰ ਪ੍ਰਗਟ ਕੀਤਾ ਹੋਵੇ, ਇਹਨਾਂ ਭਾਵਾਂ ਨੂੰ ਪੇਸ਼ ਕਰਨ ਵਾਲੇ ਸ਼ਬਦ ਸੁਭਾਵਿਕ ਹੀ ਸਾਡੇ ਮੂੰਹੋਂ ਨਿਕਲਦੇ ਹਨ, ਤਾਂ ਉਹਨਾਂ ਨੂੰ ਵਿਸਮਿਕ ਕਿਹਾ ਜਾਂਦਾ ਹੈ। ਤਾਂ ਅਸੀਂ ਦੇਖਿਆ ਸੀ ਸਾਡੇ ਸਾਡੀਆਂ ਟੋਟਲ ਸ਼ਬਦ ਸ਼੍ਰੇਣੀਆਂ ਅੱਠ ਨੇ, ਅੱਠ ਦੇ ਵਿੱਚੋਂ ਨਾਮ ਸਾਡੇ ਸੀਗੇ ਪੰਜ ਕਿਸਮਾਂ ਦੇ। ਇਸ ਤਰੀਕੇ ਨਾਲ ਜਿਹੜੇ ਸਾਡੇ ਵਿਸਮਿਕ ਆ ਇਹ ਸਾਨੂੰ ਮਿਲਦੇ ਨੇ ਨੌ ਕਿਸਮਾਂ ਦੇ। ਤੇ ਵਾਕ ਦੇ ਵਿੱਚ ਵਾਕ ਦੇ ਵਿੱਚ ਜਿਹੜੇ ਵਿਸਮਿਕ ਆ ਇਹ ਹਮੇਸ਼ਾ ਸਟਾਰਟਿੰਗ ਦੇ ਵਿੱਚ ਆਉਂਦੇ ਨੇ ਤੇ ਇਹ ਇਹਨਾਂ ਦਾ ਚਿੰਨ੍ਹ ਆ ਵਿਸਮਿਕ। ਜਿਵੇਂ ਆਪਾਂ ਕਹਤਾ ਹਾਏ ਰੱਬਾ, ਤਾਂ ਉਹਦੇ ਵਿੱਚ ਇਹ ਵਾਲਾ ਚਿੰਨ੍ਹ ਹੋ ਗਿਆ, ਵਾਕ ਦਾ ਬਾਕੀ ਹਿੱਸਾ ਉਹ ਤੋਂ ਅੱਗੇ ਸਟਾਰਟ ਹੋਊਗਾ।
ਵਿਸਮਿਕ ਦੀਆਂ ਨੌ ਕਿਸਮਾਂ ਸਾਨੂੰ ਮਿਲਦੀਆਂ ਨੇ। ਵਿਸਮਿਕ ਦੀਆਂ ਟੋਟਲ ਸਾਨੂੰ ਕਿੰਨੀਆਂ ਕਿਸਮਾਂ ਮਿਲਦੀਆਂ ਨੇ? ਨੌ। ਜਿਵੇਂ ਸੰਬੋਧਨੀ ਵਿਸਮਿਕ ਹੋ ਗਏ, ਕਿਸੇ ਨੂੰ ਸੰਬੋਧਨ ਕਰਨਾ, ਕਿਸੇ ਨੂੰ ਬੁਲਾਉਣ ਵੇਲੇ ਜਿਹੜੇ ਸ਼ਬਦ ਅਸੀਂ ਵਰਤਦੇ ਹਾਂ, ਨੀ ਕੁੜੀਏ, ਨੀ ਮੁੰਡਿਆ, ਓਏ, ਇਹ ਵਾਲੇ। ਪ੍ਰਸ਼ੰਸਾਵਾਚਕ ਵਿਸਮਿਕ, ਜਦੋਂ ਆਪਾਂ ਕਿਸੇ ਦੀ ਸਿਫਤ ਕਰਦੇ ਹਾਂ, ਵਾਹ, ਬੱਲੇ ਬੱਲੇ, ਸ਼ਾਬਾਸ਼ ਏ, ਤਾਂ ਇਹ ਵਾਲੇ। ਸ਼ੋਕਵਾਚਕ ਵਿਸਮਿਕ, ਜਦੋਂ ਕੋਈ ਹੈਰਾਨੀ ਹੁੰਦੀ ਆ, ਕੋਈ ਦੁੱਖ ਹੁੰਦਾ, ਹਾਏ ਰੱਬਾ, ਇਹ ਵਾਲੇ ਜਿਹੜੇ ਸ਼ਬਦ ਵਾਕ ਦੇ ਸਟਾਰਟਿੰਗ ਦੇ ਵਿੱਚ ਆਉਣਗੇ। ਸਤਿਕਾਰ ਵਾਚਕ ਵਿਸਮਿਕ, ਜਦੋਂ ਆਪਾਂ ਕਿਸੇ ਨੂੰ ਸਤਿਕਾਰ ਦਿੰਨੇ ਆ, ਜੀ ਆਇਆਂ ਨੂੰ, ਧੰਨ ਭਾਗ, ਇਹ ਵਾਲੇ ਜਦੋਂ ਸ਼ਬਦ ਆਉਂਦੇ ਨੇ ਤਾਂ ਉੱਥੋਂ ਸਾਨੂੰ ਪਤਾ ਲੱਗਦਾ ਇਹ ਕੀ ਆ, ਸਤਿਕਾਰ ਵਾਚਕ ਵਿਸਮਿਕ। ਅਸੀਸ ਵਾਚਕ ਵਿਸਮਿਕ, ਜਦੋਂ ਕਿਸੇ ਨੂੰ ਆਪਾਂ ਅਸੀਸ ਦਿੰਨੇ ਆ, ਅਸੀਸ ਦਿੰਨੇ ਆ, ਭਲਾ ਹੋਵੇ, ਜਿਉਂਦੇ ਰਹੋ, ਜਵਾਨੀਆਂ ਮਾਰੋ, ਸੌਰੀ ਮਾਣੋ, ਮਤਲਬ ਲੰਮੀ ਉਮਰ ਹੋਵੇ, ਤਾਂ ਇਹ ਸਾਰੇ ਕੀ ਨੇ? ਅਸੀਸ ਵਾਚਕ ਵਿਸਮਿਕ। ਫਟਕਾਰ ਵਾਚਕ ਵਿਸਮਿਕ, ਤਾਂ ਇਹਦੇ ਵਿੱਚ ਕਿਸੇ ਨੂੰ ਫਟਕਾਰ, ਫਿੱਟੇ ਮੂੰਹ, ਲੱਖ ਲਾਹਨਤ। ਇੱਛਾ ਵਾਚਕ ਵਿਸਮਿਕ, ਜਦੋਂ ਕੋਈ ਇੱਛਾ ਆਪਾਂ ਪੇਸ਼ ਕਰਨੀ ਹੋਵੇ, ਹਾਏ ਜੇ, ਕਾਸ਼, ਜੇ ਕਿਤੇ ਜਾਂ ਜੇ ਜੇ ਕਿਤੇ, ਇਹ ਵਾਲੇ। ਹੈਰਾਨੀ ਵਾਚਕ ਵਿਸਮਿਕ, ਜਿਵੇਂ ਵਾਹ, ਮਤਲਬ ਇਹ ਵਾਲੇ ਜਿੰਨੇ ਵੀ ਸ਼ਬਦ ਆਉਣਗੇ ਇਹ ਸਾਡੇ ਕਿਹੜੇ ਹੈਰਾਨੀ ਪੇਸ਼ ਕਰਨਗੇ। ਸੂਚਨਾ ਵਾਚਕ ਵਿਸਮਿਕ, ਜਦੋਂ ਆਪਾਂ ਕਿਸੇ ਨੂੰ ਸੂਚਨਾ ਦੇਣੀ ਆ, ਖਬਰਦਾਰ, ਜਿਵੇਂ ਖਬਰਦਾਰ ਅੱਗੇ ਸੜਕ ਟੁੱਟੀ ਆ, ਖਬਰਦਾਰ ਮੌਸਮ ਅੱਜ ਖਰਾਬ ਆ, ਤਾਂ ਕਿਸੇ ਨੂੰ ਸੂਚਨਾ ਦੇਣੀ ਆ ਆਪਾਂ ਅਲੱਗ ਤੋਂ। ਤਾਂ ਇਹ ਕਿੱਥੇ ਵਰਤੇ ਜਾਂਦੇ ਨੇ? ਇਹ ਹਮੇਸ਼ਾ ਵਾਕ ਦੀ ਸਟਾਰਟਿੰਗ ਦੇ ਵਿੱਚ ਵਰਤੇ ਜਾਂਦੇ ਨੇ। ਤਾਂ ਪਹਿਲਾ ਸਾਡਾ ਹੈਗਾ ਸੰਬੋਧਨੀ ਵਿਸਮਿਕ। ਸੰਬੋਧਨੀ, ਕਿਸੇ ਨੂੰ ਸੰਬੋਧਨ ਕਰਨਾ, ਕਿਸੇ ਨੂੰ ਬੁਲਾਉਣਾ, ਉਹ ਵਿਸਮਿਕ ਜਿਹੜੇ ਕਿਸੇ ਨੂੰ ਬੁਲਾਉਣ ਲਈ ਵਰਤੇ ਜਾਣ, ਨੀ, ਬੇ, ਕੁੜੀਏ, ਓਏ, ਜਿਵੇਂ ਓਏ ਮੂਰਖਾ ਕੋਈ ਸਿਆਣੀ ਗੱਲ ਕਰ, ਤਾਂ ਉਹਨਾਂ ਨੂੰ ਸੰਬੋਧਨ ਕੀਤਾ ਹੋਇਆ। ਨੀ ਕੁੜੀਏ ਬਹੁਤਾ ਰੌਲਾ ਨਾ ਪਾ, ਤਾਂ ਇਹ ਕੀ ਆ? ਇਹ ਸਾਰੇ ਉਹ ਅੰਡਰਲਾਈਨ ਕਰਨੀ ਕਿ ਕਾਹਦੇ ਵਿੱਚ ਆਉਣਗੇ, ਨਾਮ ਨੇ, ਇਹ ਪੜਨਾਮ ਨੇ, ਕੀ ਆ ਇਹ ਹੈਗੇ ਨੇ ਵਿਸਮਿਕ ਸ਼ਬਦ ਜਿਹੜੇ ਆਪ ਮੁਹਾਰੇ ਸਾਡੇ ਮੂੰਹੋਂ ਨਿਕਲਦੇ ਨੇ। ਤਾਂ ਇਹਨਾਂ ਤੋਂ ਬਾਅਦ ਹਮੇਸ਼ਾ ਇਹ ਚਿੰਨ੍ਹ ਲਾਏ ਜਾਂਦੇ ਨੇ। ਪਿੱਛੇ ਪੀ ਵਾਈ ਕਿਊ ਰੱਖੇ ਨੇ, ਤਾਂ ਇਹ ਵਾਲੇ ਚਿੰਨ੍ਹ ਇਹਨਾਂ ਦੇ ਬਾਅਦ ਦੇ ਵਿੱਚ ਵਰਤੇ ਜਾਂਦੇ ਨੇ। ਪ੍ਰਸ਼ੰਸਾਵਾਚਕ ਵਿਸਮਿਕ, ਉਹ ਵਿਸਮਿਕ ਜੋ ਮਨ ਦੀ ਖੁਸ਼ੀ ਨੂੰ ਪ੍ਰਗਟ ਕਰਨ, ਮਨ ਦੇ ਖੁਸ਼ੀ ਆਪ ਮੁਹਾਰੇ ਜਿਹੜੇ ਸ਼ਬਦਾਂ ਦੇ ਰੂਪ ਵਿੱਚੋਂ ਸਾਡੇ ਮੂੰਹ ਰਾਹੀਂ ਸ਼ਬਦਾਂ ਦੇ ਰੂਪ ਦੇ ਵਿੱਚ ਬਾਹਰ ਆਉਂਦੀ ਆ, ਜਿਵੇਂ ਬੱਲੇ ਬੱਲੇ, ਸ਼ਾਬਾਸ਼ ਏ, ਓਏ ਅਸ਼ਕੇ, ਜਿਵੇਂ ਬੱਲੇ ਬੱਲੇ ਮੋਹਨ ਤੂੰ ਵੱਡਾ ਕਵੀ ਬਣ ਗਿਆ।
ਤਾਂ ਇਹ ਕੀ ਆ? ਉਹ ਕਹਿਣਗੇ ਇਹ ਕਿਹਦੇ ਕਿਹੜਾ ਵਿਸਮਿਕ ਆ, ਕਿ ਇਹ ਪ੍ਰਸ਼ੰਸਾਵਾਚਕ ਆ, ਕਿਹੜਾ ਇਹ ਪ੍ਰਸ਼ੰਸਾਵਾਚਕ ਆ। ਸ਼ਾਬਾਸ਼ ਏ, ਤੇਰੀ ਮਿਹਨਤ ਸਦਕੇ ਤੂੰ ਪਾਸ ਹੋ ਗਿਆ। ਤਾਂ ਇਹਦੇ ਵਿੱਚ ਕਿਸੇ ਦੀ ਸਿਫਤ ਕੀਤੀ ਹੋਈ ਆ, ਤਾਂ ਇਹ ਕੀ ਆ? ਪ੍ਰਸ਼ੰਸਾਵਾਚਕ ਵਿਸਮਿਕ। ਸੋਕਵਾਚਕ ਵਿਸਮਿਕ, ਉਹ ਵਿਸਮਿਕ ਜਿਹੜੇ ਮਨ ਦੀ ਖੁਸ਼ੀ, ਸੌਰੀ ਗਮੀ, ਖੁਸ਼ੀ ਨਹੀਂ ਗਮੀ ਨੂੰ ਪ੍ਰਗਟ ਕਰਨ। ਜਿਵੇਂ ਹਾਏ, ਹਾਏ ਰੱਬਾ, ਇਹ ਵਾਲੇ ਜਿਹੜੇ ਸ਼ਬਦ ਆਉਣਗੇ। ਜਿਵੇਂ ਹਾਏ ਮਾਂ ਮੈਂ ਪਾਸ ਕਿਉਂ ਨਹੀਂ ਹੋਇਆ, ਇੱਕ ਦੁੱਖ ਪੇਸ਼ ਕਰ ਰਹੇ ਨੇ ਦਾ ਇਹ ਇੱਕ ਦੁੱਖ ਪੇਸ਼ ਕਰਨਾ। ਹਾਏ ਰੱਬਾ ਇਹ ਕੀ ਕੀਤਾ ਤੂੰ, ਤਾਂ ਇੱਥੇ ਇੱਕ ਗਮ ਮਤਲਬ ਗਮੀ ਜਾਂ ਇੱਕ ਦੁੱਖ ਪੇਸ਼ ਹੁੰਦਾ। ਜਿਹੜੇ ਸ਼ਬਦ ਕਿਸੇ ਦੁੱਖ ਪੇਸ਼ ਕਰਨ ਲਈ ਆਪ ਮੁਹਾਰੇ ਸਾਡੇ ਮੂੰਹ ਦੇ ਵਿੱਚੋਂ ਨਿਕਲਣ। ਅੱਗੇ ਹੈ ਸਾਡੇ ਸਤਿਕਾਰਵਾਚਕ ਵਿਸਮਿਕ, ਉਹ ਵਿਸਮਿਕ ਜਿਹੜੇ ਕਿਸੇ ਲਈ ਸਤਿਕਾਰ ਪ੍ਰਗਟ ਕਰਨ। ਆਓ ਜੀ, ਜੀ ਆਇਆਂ ਨੂੰ, ਧੰਨ ਭਾਗ, ਇਹ ਵਾਲੇ ਜਦੋਂ ਸ਼ਬਦ ਆਉਂਦੇ ਆ ਤਾਂ ਸਾਨੂੰ ਪਤਾ ਲੱਗਦਾ ਕਿ ਇਹਨਾਂ ਦੇ ਰਾਹੀਂ ਕਿਸੇ ਨੂੰ ਸਤਿਕਾਰ ਦਿੱਤਾ ਜਾ ਰਿਹਾ। ਜਿਵੇਂ ਧੰਨ ਭਾਗ, ਬੜੀ ਦੇਰ ਮਗਰੋਂ ਤੁਹਾਡੇ ਦਰਸ਼ਨ ਹੋਏ, ਤਾਂ ਇਹਦੇ ਵਿੱਚ ਉਹ ਕਹਿਣਗੇ ਕਿ ਇਹਦੇ ਵਿੱਚ ਆ ਰਹੀ ਆ ਵਿਸਮਿਕ ਦੇ ਵਿੱਚ ਇਹ ਕਿੱਥੇ ਆ, ਤਾਂ ਇਹ ਇੱਕ ਸਤਿਕਾਰ ਵਾਚਕ। ਜੀ ਆਇਆਂ ਨੂੰ, ਸਾਡੇ ਘਰ ਆ ਕੇ ਤੁਸੀਂ ਸਾਡਾ ਮਾਣ ਵਧਾਇਆ, ਤਾਂ ਇਹ ਕੀ ਹੈ? ਇੱਕ ਸਤਿਕਾਰ, ਸਤਿਕਾਰਵਾਚਕ ਵਿਸਮਿਕ। ਅਸੀਸ ਵਾਚਕ ਵਿਸਮਿਕ, ਜਿਹਦੇ ਵਿੱਚ ਕਿਸੇ ਨੂੰ ਅਸੀਸ ਦਿੱਤੀ ਜਾਵੇ। ਉਹ ਵਿਸਮਿਕ ਜਿਹੜੇ ਕਿਸੇ ਲਈ ਅਸੀਸ ਜਾਂ ਆਸ਼ੀਰਵਾਦ ਦਾ ਭਾਵ ਪ੍ਰਗਟ ਕਰਨ। ਭਲਾ ਹੋਵੇ, ਜਿਉਂਦੇ ਰਹੋ, ਜਵਾਨੀਆਂ ਮਾਣੋ, ਲੰਮੀ ਉਮਰ ਹੋਵੇ, ਤੇ ਜਿਵੇਂ ਬੁੱਢ ਸੁਹਾਗਣ, ਰੱਬ ਭਲਾ ਕਰੇ, ਤਾਂ ਇਹਦੇ ਵਿੱਚ ਕੀ ਆ? ਅਸੀਸ ਦਿੱਤੀ ਜਾਂਦੀ ਆ। ਜਿਵੇਂ ਭਲਾ, ਰੱਬ ਭਲਾ ਕਰੇ, ਤੂੰ ਜੀਵਨ ਵਿੱਚ ਸਫਲ ਹੋਵੇਂ, ਬੁੱਢ ਸੁਹਾਗਣ ਹੋਵੇਂ, ਤੂੰ ਮੇਰੀ ਬਹੁਤ ਸੇਵਾ ਕਰੀ, ਤੂੰ ਮੇਰੀ ਬਹੁਤ ਸੇਵਾ ਕਰੀ, ਬੁੱਢ ਸੁਹਾਗਣ ਹੋਵੇਂ। ਤਾਂ ਇਹ ਆਪ ਮੁਹਾਰੇ ਜਿਹੜੇ ਸ਼ਬਦ ਸਾਡੇ ਮੂੰਹਾਂ ਚੋਂ ਨਿਕਲਦੇ ਨੇ, ਤਾਂ ਇਹਨਾਂ ਨੂੰ ਅਸੀਂ ਕਹਿੰਦੇ ਹਾਂ ਵਿਸਮਿਕ। ਤੇ ਵਿਸਮਿਕ ਦੀਆਂ ਅੱਗੇ ਕੀ ਨੇ ਸਾਡੀਆਂ ਨੌ ਸ਼ਬਦ ਸ਼੍ਰੇਣੀਆਂ, ਕਿ ਉਹ ਜਿਹੜਾ ਮੂੰਹ ਚੋਂ ਨਿਕਲ ਰਿਹਾ ਸ਼ਬਦ ਆ, ਕਿਸੇ ਨੂੰ ਅਸੀਸ ਦੇ ਰਿਹਾ ਜਾਂ ਕੋਈ ਦੁੱਖ ਪੇਸ਼ ਕਰ ਰਿਹਾ ਜਾਂ ਕੋਈ ਖੁਸ਼ੀ ਜਾਂ ਕਿਸੇ ਦੀ ਪ੍ਰਸ਼ੰਸਾ, ਸਿਫਤ ਕਰ ਰਿਹਾ ਕਿਸੇ ਦੀ। ਫਟਕ ਫਟਕਾਰ ਵਾਚਕ ਵਿਸਮਿਕ, ਉਹ ਵਿਸਮਿਕ ਜੋ ਕਿਸੇ ਨੂੰ ਫਟਕਾਰ ਜਾਂ ਲਾਹਨਤ ਦੇ ਭਾਵ ਪ੍ਰਗਟ ਕਰਨ, ਜਿਵੇਂ ਫਿੱਟੇ ਮੂੰਹ, ਲੱਖ ਲਾਹਨਤ।
ਜਿਵੇਂ ਦੁਰ ਫਿੱਟੇ ਮੂੰਹ, ਤੂੰ ਇੰਨਾ ਕਮੀਨਾ ਨਿਕਲੇਗਾ ਮੈਂ ਸੋਚਿਆ ਵੀ ਨਹੀਂ ਸੀ, ਤਾਂ ਇਹ ਆਪਾਂ ਨੂੰ ਵੇਖ ਕੇ ਹੀ ਪਤਾ ਲੱਗ ਜਾਂਦਾ। ਸੱਤਿਆਨਾਸ਼, ਇਹ ਸਬਜ਼ੀ ਬਣਾਈ ਕਿਸਨੇ ਹੈ, ਤਾਂ ਇੱਥੇ ਇੱਕ ਲਾਹਨਤ ਉਹ ਵਾਲੀ ਚੀਜ਼ ਆ ਜਾਂਦੀ ਹੈ ਤੇ ਇਹ ਹਮੇਸ਼ਾ ਵਾਕ ਦੇ ਸਟਾਰਟਿੰਗ ਦੇ ਵਿੱਚ ਹੀ ਵਿਚਰਨਗੇ। ਉਹ ਕਈ ਵਾਰ ਜਦੋਂ ਵਾਕ ਦਿੰਦਾ ਨਾ, ਇਹਨਾਂ ਨੂੰ ਲਾਸਟ ਤੇ ਲਾ ਦਿੰਦਾ, ਜਿਵੇਂ ਇੱਥੇ ਕੁਛ ਮਤਲਬ ਲਿਖ ਕੇ ਲਾਤਾ ਤਾਂ ਨਹੀਂ, ਇਹ ਹਮੇਸ਼ਾ ਵਾਕ ਦੇ ਸਟਾਰਟਿੰਗ ਦੇ ਵਿੱਚ ਆਉਂਦੇ ਨੇ ਤੇ ਇਹਨਾਂ ਦਾ ਚਿੰਨ੍ਹ ਵੀ ਇਹੀ ਰਹੂਗਾ। ਇਹ ਬਹੁਤ ਵਾਰੀ ਪੁੱਛਦੇ ਨੇ ਕਿ ਵਿਸਮਿਕ ਦਾ ਚਿੰਨ੍ਹ ਕੀ ਆ, ਵਿਸਮਿਕ ਦਾ ਚਿੰਨ੍ਹ ਇਹ ਆ। ਇੱਛਾ ਵਾਚਕ ਵਿਸਮਿਕ, ਉਹ ਵਿਸਮਿਕ ਜਿਹੜੇ ਮਨ ਦੀ ਇੱਛਾ ਪ੍ਰਗਟ ਕਰਨ, ਮਨ ਦੀ ਇੱਛਾ ਪ੍ਰਗਟ ਕਰਨ। ਹਾਏ, ਜੇ, ਕਾਸ਼, ਜੇ ਕਿਤੇ, ਤਾਂ ਮਨ ਦੀ ਇੱਕ ਇੱਛਾ ਪ੍ਰਗਟ ਹੋ ਰਹੀ ਹੈ ਦਾ। ਜਿਵੇਂ ਹੇ ਪ੍ਰਮਾਤਮਾ ਮੇਰਾ ਪੇਪਰ ਪਾਸ ਹੋ ਜਾਵੇ, ਤਾਂ ਇੱਕ ਇੱਛਾ। ਹੇ ਮਾਲਕਾ ਸਭ ਦਾ ਭਲਾ ਕਰੀ। ਹੈਰਾਨੀ ਵਾਚਕ ਵਿਸਮਿਕ, ਜਿਹਦੇ ਵਿੱਚ ਕੋਈ ਸਾਨੂੰ ਹੈਰਾਨੀ ਹੋਵੇ ਤੇ ਆਪ ਮੁਹਾਰੇ ਸਾਡੇ ਮੂੰਹ ਦੇ ਵਿੱਚੋਂ ਨਿਕਲਣ। ਉਹ ਵਿਸਮਿਕ ਜਿਹੜੇ ਹੈਰਾਨੀ ਪ੍ਰਗਟ ਕਰਨ। ਵਾਹ, ਇਹ ਵਾਲੇ ਸਾਰੇ। ਕਮਾਲ ਆ, ਉਹ ਤੁਹਾਨੂੰ ਵੀ ਕੋਈ ਗੱਲ ਨਹੀਂ ਦੱਸਦਾ, ਤਾਂ ਹੈਰਾਨੀ ਹੋਈ ਆ ਇੱਕ ਹੈ, ਉਹ ਵਿਦੇਸ਼ ਚਲਿਆ ਗਿਆ, ਤਾਂ ਇੱਥੇ ਸਾਰੇ ਕੀ ਆ, ਇੱਕ ਹੈਰਾਨੀ ਨੂੰ ਦੱਸ ਰਹੇ ਨੇ। ਸੂਚਨਾ ਵਾਚਕ ਵਿਸਮਿਕ, ਉਹ ਵਿਸਮਿਕ ਜੋ ਸਾਨੂੰ ਸੂਚਨਾ ਜਾਂ ਸੰਕੇਤ ਦੇਣ ਲਈ ਵਰਤੇ ਜਾਣ, ਕਿ ਸਾਨੂੰ ਪਹਿਲਾਂ ਹੀ ਕਿਸੇ ਨੇ ਕੋਈ ਸੂਚਨਾ ਦੇਤੀ ਜਾਂ ਪਹਿਲਾਂ ਸਾਨੂੰ ਕੋਈ ਵਾਰਨਿੰਗ ਦੇਤੀ। ਜਿਵੇਂ ਖਬਰਦਾਰ, ਵੇਖੀ, ਵੇਖਿਓ, ਖਬਰਦਾਰ ਅੱਗੇ ਸੜਕ ਟੁੱਟੀ ਹੋਈ ਆ, ਤਾਂ ਇੱਕ ਸੂਚਨਾ ਦੇਤੀ, ਸੰਕੇਤ ਕਰਤਾ। ਬਚ ਕੇ, ਇਹ ਬਿਮਾਰੀ ਬਹੁਤ ਖਤਰਨਾਕ ਆ, ਤਾਂ ਇੱਕ ਸੂਚਨਾ ਦੇ ਦੇਣੀ, ਸੰਕੇਤ ਦੇ ਦੇਣਾ। ਇਹਦੇ ਵਿੱਚ ਜਿਹੜਾ ਜ਼ਿਆਦਾਤਰ ਪੁੱਛਿਆ ਗਿਆ ਪੀ ਵਾਈ ਕਿਊ ਦੇ, ਉਹਦੇ ਵਿੱਚ ਸਿੱਧਾ ਪੁੱਛ ਲੈਂਦੇ ਨੇ ਵਿਸਮਿਕ ਕਿੰਨੇ ਤਰ੍ਹਾਂ ਦੇ ਨੇ। ਵਿਸਮਿਕ ਹੈਗੇ ਨੇ ਸਾਡੇ ਨੌ। ਵਿਸਮਿਕ ਦੇ ਦਾ ਚਿੰਨ੍ਹ ਕੀ ਆ? ਵਿਸਮਿਕ ਦਾ ਚਿੰਨ੍ਹ ਇਹ ਆ। ਇਹ ਤੋਂ ਬਾਅਦ ਜਦੋਂ ਆਪਾਂ ਵਿਸ਼ਰਾਮ ਚਿੰਨ੍ਹ ਕਰਾਂਗੇ ਤਾਂ ਉਹਦੇ ਵਿੱਚ ਦੁਬਾਰੇ ਫੇਰ ਵਿਸਮਿਕ ਆਊਗਾ, ਕਿਉਂਕਿ ਉਹ ਕਹਿਣਗੇ ਜਦੋਂ ਕੋਈ ਵੀ ਸ਼ਬਦ ਨੂੰ ਅਸੀਂ ਦੋ ਵਾਰ ਕਹਿੰਦੇ ਆ, ਜਿਵੇਂ ਖਬਰਦਾਰ, ਖਬਰਦਾਰ, ਤਾਂ ਇਹ ਪਿਛਲੀ ਵਾਰ ਐਕਸਾਈਜ਼ ਦੇ ਵਿੱਚ ਆਇਆ ਸੀ ਕਿ ਜਦੋਂ ਅਸੀਂ ਕਿਸੇ ਸ਼ਬਦ ਨੂੰ ਤਿੰਨ ਵਾਰ ਕਹਾਂਗੇ ਤਾਂ ਜਿਹੜਾ ਵਿਸਮਿਕ ਚਿੰਨ੍ਹ ਆ ਉਹਨੂੰ ਕਿੰਨੇ ਵਾਰ ਵਰਤਾਂਗੇ, ਕਿ ਉਹਨੂੰ ਵੀ ਤਿੰਨ ਵਾਰ ਵਰਤਿਆ ਜਾਊਗਾ। ਇਹ ਵਾਲੇ ਜਿਹੜੇ ਆਉਣਗੇ ਪੁੱਤ, ਉਹ ਆਉਣਗੇ ਵਿਸ਼ਰਾਮ ਚਿੰਨ੍ਹ ਦੇ ਵਿੱਚ। ਵਿਸ਼ਰਾਮ ਚਿੰਨ੍ਹ ਦੇ ਵਿੱਚ ਹੀ ਵਿਸਮਿਕ ਚਿੰਨ੍ਹ ਆ ਜਾਊਗਾ। ਬਟ ਸ਼ਬਦ ਸ਼੍ਰੇਣੀ ਕਿਹੜੀ ਹੈ ਸਾਡੀ? ਵਿਸਮਿਕ ਆ। ਤਾਂ ਟੋਟਲ ਸਾਡੀਆਂ ਕਿੰਨੀਆਂ ਸੀ? ਨੌ ਸ਼ਬਦ ਸ਼੍ਰੇਣੀਆਂ। ਤਾਂ ਯੋਜਕ ਦੀ ਜ਼ਿਆਦਾ ਤੁਹਾਨੂੰ ਕਲਾਸ ਮਿਲ ਗਈ ਹੋਊਗੀ ਜਾਂ ਇਸ ਕਲਾਸ ਮਿਲਣ ਤੋਂ ਬਾਅਦ ਮਿਲ ਜੂਗੀ। ਤਾਂ ਇੱਥੇ ਸੀਗੀਆਂ ਸਾਡੀਆਂ ਸ਼ਬਦ ਸ਼੍ਰੇਣੀਆਂ ਤੇ ਹੁਣ ਅਸੀਂ ਦੇਖਦੇ ਹਾਂ ਇਹਦੇ ਪੀ ਵਾਈ ਕਿਊ।
ਜਿਹੜੇ ਸ਼ਬਦ ਮਨ ਦੀ ਖੁਸ਼ੀ, ਗਮੀ, ਹੈਰਾਨੀ, ਡਰ ਨੂੰ ਪ੍ਰਗਟ ਕਰਨ, ਤਾਂ ਉਹਨਾਂ ਨੂੰ ਕੀ ਕਵਾਂਗੇ? ਵਿਸਮਿਕ, ਪੜਨਾਮ, ਵਿਸ਼ੇਸ਼ਣ ਜਾਂ ਯੋਜਕ। ਯੋਜਕ ਦਾ ਦੋ ਵਾਕਾਂ ਨੂੰ ਜੋੜਨ ਲਈ, ਵਿਸ਼ੇਸ਼ਣ ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਜਿਹੜਾ ਦੱਸਦਾ, ਇਹ ਹੈਗਾ ਸਾਡੇ ਪੰਜ। ਇਹ ਕਾਰਜ ਦੇ ਆਧਾਰ ਤੇ ਤੇ ਬਣਤਰ, ਬਣਤਰ ਦੇ ਪੱਖ ਤੋਂ ਸਾਡੇ ਹੈਗੇ ਨੇ ਤਿੰਨ ਤੇ ਕਾਰਜ ਦੇ ਪੱਖ ਤੋਂ ਹੈਗੇ ਨੇ ਦੋ। ਵਿਸ਼ੇਸ਼ਣ ਪੜਨਾਮ ਹੈਗਾ ਸਾਡਾ ਛੇ, ਜਿਹੜਾ ਨਾਮ ਦੀ ਜਗ੍ਹਾ ਤੇ ਆਉਂਦਾ। ਤਾਂ ਜਿਹੜੇ ਸ਼ਬਦ ਮਨ ਦੀ ਖੁਸ਼ੀ, ਗਮੀ ਜਾਂ ਹੈਰਾਨੀ ਪ੍ਰਗਟ ਕਰਨ, ਤਾਂ ਉਹ ਹੈਗੇ ਨੇ ਸਾਡੇ ਵਿਸਮਿਕ। ਵਿਸਮਿਕ ਚਿੰਨ੍ਹ ਚੁਣੋ ਇਹਨਾਂ ਦੇ ਵਿੱਚੋਂ, ਚਾਰਾਂ ਦੇ ਵਿੱਚੋਂ ਵਿਸਮਿਕ ਚਿੰਨ੍ਹ ਕਿਹੜਾ? ਤਾਂ ਇਹ ਸਾਡਾ ਵਿਸਮਿਕ ਚਿੰਨ੍ਹ ਆ, ਇਹਦਾ ਕੁਐਸਚਨ ਮਾਰਕ ਆ। ਇਹ ਸਾਡੇ ਸਾਰੇ ਵਿਸ਼ਰਾਮ ਚਿੰਨ੍ਹ ਨੇ, ਅੱਗੇ ਆਉਣਗੇ। ਵਿਸਮਿਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਨੌ ਦੇ, ਪੰਜ ਦੇ, ਛੇ ਦੇ ਜਾਂ ਅੱਠ ਦੇ? ਤਾਂ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਛੇ ਦਾ ਸਾਡਾ ਹੈਗਾ ਪੜਨਾਮ, ਅੱਠ ਦਾ ਹੈਗਾ ਸਾਡਾ ਕਿਰਿਆ ਵਿਸ਼ੇਸ਼ਣ, ਨਾਮ ਹੈਗਾ ਸਾਡਾ ਪੰਜ ਦਾ ਤੇ ਵਿਸ਼ੇਸ਼ਣ ਵੀ ਹੈਗਾ ਸਾਡਾ ਪੰਜ ਦਾ, ਤਾਂ ਵਿਸਮਿਕ ਹੈਗੇ ਨੇ ਸਾਡੇ ਨੌ ਦੇ। ਸ਼ਬਦ ਸ਼੍ਰੇਣੀਆਂ ਟੋਟਲ ਸਾਡੀਆਂ ਹੈਗੀਆਂ ਅੱਠ। ਵਿਸਮਿਕ ਸ਼ਬਦ ਚੁਣੋ, ਇਹਨਾਂ ਦੇ ਵਿੱਚੋਂ ਵਿਸਮਿਕ ਸ਼ਬਦ ਕਿਹੜੇ ਨੇ? ਪਰ ਕਿਉਂਕਿ ਅਸੀਂ ਦਾ, ਦੇ, ਦੀ ਸੰਬੰਧਕ ਹੋ ਗਏ, ਯੋਜਕ ਹੋ ਗਏ, ਤਾਂ ਇਹਨਾਂ ਦੇ ਵਿੱਚੋਂ ਇਹ ਹੋ ਗਏ ਸਾਡੇ ਵਿਸਮਿਕ ਸ਼ਬਦ, ਤਾਂ ਇਹ ਹੋ ਗਿਆ ਇਹਨਾਂ ਦਾ ਚਿੰਨ੍ਹ। ਸੰਬੋਧਨੀ ਵਿਸਮਿਕ ਚੁਣੋ, ਇਹਨਾਂ ਦੇ ਵਿੱਚ ਕਿਸੇ ਨੂੰ ਸੰਬੋਧਨ ਕਰਨ ਲਈ ਤਾਂ ਕਿਹੜਾ ਚੁਣਾਂਗੇ ਅਸੀਂ? ਵੀਡੀਓ ਰੋਕੋ ਤੇ ਆਨਸਰ ਕਰੋ। ਤਾਂ ਇਹਦਾ ਆ ਜਾਊਗਾ ਵੇ, ਨੀ, ਨੀ ਕੁੜੀਏ, ਵੇ ਮੁੰਡਿਆ। ਇਹ ਵਾਲੇ ਆ ਗਏ ਸਾਡੇ ਕਿਸੇ ਨੂੰ ਬੁਲਾਉਣ ਲਈ, ਸੰਬੋਧਨ ਕਰਨ ਲਈ। ਦੁਰ ਫਿੱਟੇ ਮੂੰਹ, ਲੱਖ ਲਾਹਨਤ, ਬੇਸ਼ਰਮ ਸ਼ਬਦ ਕਿਸ ਪ੍ਰਕਾਰ ਦੇ ਵਿਸਮਿਕ ਹਨ? ਤਾਂ ਕਿੱਦਾਂ ਦੇ ਵਿਸਮਿਕ ਨੇ ਇਹ? ਕਿਸੇ ਨੂੰ ਸੂਚਨਾ ਦੇ ਰਹੇ ਨੇ, ਕਿਸੇ ਨੂੰ ਸੰਬੋਧਨ ਜਾਂ ਫਟਕਾਰ ਜਾਂ ਸ਼ੋ ਕੋਈ ਦੁੱਖ ਦੱਸ ਰਹੇ ਨੇ, ਕੋਈ ਗਮ ਦੱਸ ਰਹੇ ਨੇ। ਤਾਂ ਇਹ ਆ ਗਿਆ ਇਹਦਾ ਆਨਸਰ ਆੜਾ। ਤਾਂ ਇੱਥੋਂ ਤੱਕ ਸੀਗਾ ਤੁਹਾਡਾ ਵਿਸਮਿਕ। ਤੇ ਹੁਣ ਅਸੀਂ ਦੇਖਦੇ ਹਾਂ ਅਖਾਣ। ਅਖਾਣ ਜਿਹੜਾ ਵਾਕ ਆਪਣੇ ਆਪ ਦੇ ਵਿੱਚ ਕੰਪਲੀਟ ਹੋਵੇ, ਉਹਨਾਂ ਨੂੰ ਆਪਾਂ ਅਖਾਣ ਕਹਿੰਦੇ ਆ। ਮੁਹਾਵਰਾ ਕੁਛ ਕੁ ਸ਼ਬਦਾਂ ਦਾ ਇੱਕ ਸਮੂਹ ਹੁੰਦਾ। ਅੱਖੀ ਵੇਖ ਕੇ ਮੱਖੀ ਨਹੀਂ ਖਾਧੀ ਜਾਂਦੀ, ਤਾਂ ਇਹਦਾ ਮੀਨਿੰਗ ਹੁੰਦਾ ਕਿਸੇ ਦੇ ਔਗਣ ਜਾਣਦੇ ਹੋਏ ਉਸ ਨਾਲ ਸਾਂਝ ਨਹੀਂ ਪਾਈ ਜਾ ਸਕਦੀ। ਇਹ ਤੁਹਾਡਾ ਪਿੱਛੇ ਆ ਕੇ ਹਟਿਆ। ਆਟਾ ਗੁੰਨਦੀ ਏ ਤੇਰਾ ਸਿਰ ਕਿਉਂ ਹਿਲਦਾ, ਜਾਂ ਆਟਾ ਗੁੰਨਦੀ ਏ ਆਟਾ ਗੁੰਨਦੀ ਕਿਉਂ ਹਿਲਦੀ ਆ। ਮਤਲਬ ਇਹਦੇ ਪਿੱਛੇ ਸੀਗਾ ਕਿ ਆਟਾ ਗੁੰਨਦੀ ਕਿਉਂ ਹਿਲਦੀ ਆ। ਤਾਂ ਹੁਣ ਜੇ ਕੋਈ ਆਟਾ ਗੁੰਨੂਗਾ ਤਾਂ ਹਿੱਲੂਗਾ, ਤਾਂ ਹਿੱਲ ਜੁੱਲ ਤਾਂ ਹੁੰਦੀ ਆ ਦਾ। ਤਾਂ ਜਦੋਂ ਬਹਾਨਾ ਬਣਾ ਕੇ ਕਿਸੇ ਨਾਲ, ਜਦੋਂ ਕਿਸੇ ਨਾਲ ਲੜਾਈ ਕਰਨ ਦਾ ਬਹਾਨਾ ਲੱਭਣਾ ਹੋਵੇ ਬੰਦੇ ਨੇ, ਬਿਨਾਂ ਗੱਲ ਤੋਂ ਕਿਸੇ ਨਾਲ ਲੜਨਾ ਹੋਵੇ, ਤਾਂ ਉਦੋਂ ਕਹਿੰਦਾ ਕਿ ਆਟਾ ਗੁੰਨਦੀ ਕਿਉਂ ਹਿਲਦੀ ਆ, ਕਿ ਬਸ ਲੜਾਈ ਲੜਨ ਦਾ ਮਨ ਆ, ਬਸ ਇੱਕ ਬਹਾਨਾ ਚਾਹੀਦਾ।
ਆਪਣੀ ਅੱਖ, ਅੱਛਾ ਓਕੇ, ਆਪਣੀ ਅੱਖ ਪਰਾਇਆ ਡੇਲਾ। ਜਦੋਂ ਕੋਈ ਆਪਣੀ ਚੀਜ਼ ਨੂੰ ਦੂਜੇ ਨਾਲੋਂ ਚੰਗਾ ਸਮਝੇ ਤਾਂ ਕਿ ਜੇ ਤੇਰੀ ਆਪਣੀ ਆਪਣੀ ਤਾਂ ਤੇਰੀ ਅੱਖ ਹੋ ਗਈ ਤੇ ਦੂਜੇ ਦੀ ਅੱਖ ਡੇਲਾ ਹੋ ਗਈ ਉਦੋਂ। ਆਪਣੀ ਆਪਣੀ ਡਫਲੀ, ਆਪਣਾ ਆਪਣਾ ਰਾਗ। ਹਰ ਕਿਸੇ ਦਾ ਕੰਮ ਕਰਨ ਦਾ ਢੰਗ ਵੱਖਰਾ ਵੱਖਰਾ ਹੁੰਦਾ ਹੈ। ਤਾਂ ਹਰ ਕਿਸੇ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਉਹਦਾ ਆਪਣਾ ਆਪਣਾ ਅਲੱਗ ਆ। ਐਤਵਾਰ ਦੀ ਝੜੀ ਨਾ ਕੋਠਾ ਛੱਡੇ ਨਾ ਕੜੀ। ਮਤਲਬ ਐਤਵਾਰ ਨੂੰ ਜਿਹੜੀ ਪਹਿਲਾਂ ਪੁਰਾਣੇ ਟਾਈਮਾਂ 'ਚ ਕਹਿੰਦੇ ਹੁੰਦੇ ਸੀ ਕਿ ਇਹ ਮੀਂਹ ਜਿਹੜਾ ਸਟਾਰਟ ਹੋਇਆ ਉਹ ਐਤਵਾਰ ਨੂੰ ਸਟਾਰਟ ਹੋਇਆ, ਐਤਵਾਰ ਨੂੰ ਮੀਂਹ ਪੈਣਾ ਸ਼ੁਰੂ ਹੋਇਆ, ਹੁਣ ਤਾਂ ਮੀਂਹ ਲੰਬਾ ਹੀ ਚੱਲੂਗਾ। ਤਾਂ ਜਦੋਂ ਕਿਹਾ ਜਾਂਦਾ ਕਿ ਐਤਵਾਰ ਨੂੰ ਮੀਂਹ ਪੈਣਾ ਸ਼ੁਰੂ ਹੋ ਜੇ ਜਾਂ ਝੜੀ ਲੱਗ ਜਾਵੇ ਤਾਂ ਕੱਚੇ ਕੋਠੇ ਵੀ ਡਿੱਗ ਪੈਂਦੇ ਨੇ, ਕਿ ਇਹ ਇਹ ਉੱਥੇ ਵਰਤਿਆ ਜਾਂਦਾ ਜਦੋਂ ਕੋਈ ਕੰਮ ਕਰਨਾ ਸਟਾਰਟ ਕਰ ਲਏ ਤੇ ਆਪਾਂ ਕਹਦੇ ਕਿ ਇਹਦਾ ਗਿੱਲਾ ਪੀਣ ਪਾ ਲਿਆ, ਤਾਂ ਉੱਥੇ ਵੀ ਆਪਾਂ ਕਹਿ ਦਿੰਨੇ ਆ। ਤਾਂ ਇਹਦਾ ਹੈਗਾ ਕਿ ਐਤਵਾਰ ਨੂੰ ਜਿਹੜੀ ਚੀਜ਼ ਆਪਾਂ ਸਟਾਰਟ, ਮਤਲਬ ਮੀਂਹ ਪੈਣਾ ਹੋ ਗਿਆ ਤਾਂ ਉਹ ਲੰਬਾ ਹੀ ਚੱਲੂਗਾ। ਓਕੇ, ਤੇ ਇਹ ਕਲਾਸ ਤੁਹਾਨੂੰ ਯੋਜਕ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਮਿਲੀ ਹੋਊਗੀ। ਤੇ ਅੱਜ ਇੱਥੋਂ ਤੱਕ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ।